Aarti Hospital ਜਿਹੜਾ ਕਿ ਅ, ਇਲਾਕੇ ਦਾ ਇੱਕ ਮੰਨਿਆ ਪਰਮੰਨਿਆ ਹਸਪੀਟਲ ਹੁਣ ਬਣ ਚੁੱਕਿਆ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਤੁਹਾਡੇ ਕੋਲ ਆਉਂਦੇ ਨੇ ਰੋਜ਼ਾਨਾ। ਕਿਸ ਤਰ੍ਹਾਂ ਦੀਆਂ ਟੈਕਨੀਕਸ ਨੇ, ਕਿਸ ਤਰ੍ਹਾਂ ਦਾ ਟ੍ਰੀਟਮੈਂਟ ਤੁਸੀਂ ਲੋਕਾਂ ਨੂੰ ਮੁਹੱਈਆ ਕਰਾਉਂਦੇ ਹੋ?
ਦੇਖੋ, ਬਾਂਝਪਨ ਦੇ ਹੁਣ ਮਲਟੀਪਲ ਟ੍ਰੀਟਮੈਂਟ ਮੋਡੈਲਿਟੀਜ਼ ਅਵੇਲੇਬਲ ਹੈ, ਜਿਹਦੇ ਵਿੱਚ ਸਿੰਪਲ ਕੇਸਿਸ ਵਿੱਚ ਸਿੰਪਲ ਓਵੂਲੇਸ਼ਨ ਇੰਡਕਸ਼ਨ ਦੇ ਨਾਲ ਵੀ ਸਟਾਰਟ ਅਸੀਂ ਸ਼ੁਰੂ ਕਰਦੇ ਹਾਂ ਦਵਾਈਆਂ ਦੇ ਨਾਲ। ਅਗਰ ਉਹਨਾਂ ਦੇ ਨਾਲ ਅੱਗੇ ਟ੍ਰੀਟਮੈਂਟ ਵਿੱਚ ਕੁਝ ਰਿਸਪਾਂਸ ਨਹੀਂ ਮਿਲੇ ਤਾਂ ਕਪਲਸ ਨੂੰ ਅਸੀਂ ਕਹਿੰਦੇ ਹਾਂ ਨੈਕਸਟ ਆਈਯੂਆਈ ਦੇ ਵਿੱਚ insemination and donor insemination technique ਕਹਿੰਦੇ ਆ। ਇਹ ਸਭ ਵਿਧੀਆਂ ਨਾਲ ਟ੍ਰੀਟਮੈਂਟ ਕੀਤਾ ਜਾਂਦਾ ਹੈ।
ਗਈ, ਬੱਚੇ ਦਾ ਜਨਮ ਹੋ ਗਿਆ, ਉਸ ਤੋਂ ਬਾਅਦ ਲਗਭਗ ਜ਼ਿੰਮੇਵਾਰੀਆਂ ਹਸਪੀਟਲਸ ਦੀਆਂ ਖਤਮ ਹੋ ਜਾਂਦੀਆਂ ਨੇ, ਪਰ ਤੁਸੀਂ ਜਿਵੇਂ ਆਖ ਰਹੇ ਹੋ ਕਿ ਤੁਹਾਡੇ ਕੋਲੇ ਬਹੁਤ ਫੈਸਿਲਿਟੀਜ਼ ਹੈਗੀਆਂ ਨੇ, ਬੜੀਆਂ ਸਹੂਲਤਾਂ ਤੁਸੀਂ ਦੇ ਰਹੇ ਹੋ, ਤੁਹਾਡੇ ਕੋਲੇ ਪੋਸਟ ਡਿਲੀਵਰੀ ਕੀ ਕੁਝ ਤੁਸੀਂ ਪ੍ਰੋਵਾਈਡ ਕਰਾਉਂਦੇ ਹੋ?
ਇੱਕ ਬੱਚਾ ਪੈਦਾ ਕਰਨਾ ਇੱਕ ਕਪਲ ਦੇ ਲਈ ਲਾਈਫ ਟਾਈਮ ਇਵੈਂਟ ਹੈ ਔਰ ਪੂਰੇ ਪਰਿਵਾਰ ਦੀ ਵੀ ਇਹ ਇੱਕ ਸੈਲੀਬ੍ਰੇਸ਼ਨ ਦਾ ਮੌਕਾ ਹੁੰਦਾ ਹੈ, ਤੇ ਇਸ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੇਸ਼ੈਂਟ ਨੂੰ ਐਜ਼ ਅ ਫੈਮਿਲੀ ਇੱਥੇ ਬੱਚੇ ਦਾ welcome ਕੀਤਾ ਜਾਏ। ਸੋ ਐਟ ਬਰਥ ਯੂਜੂਅਲੀ ਬੱਚੇ ਦੀ ਫਸਟ ਕਿਟ, ਰੂਮ ਡੈਕੋਰ ਤੋਂ ਲੈ ਕੇ ਕੇਕ ਕਟਿੰਗ, ਮਦਰ ਨੂੰ ਇੱਕ ਲੈਕਟੇਸ਼ਨ ਅਸਿਸਟੈਂਟ ਦਿੱਤਾ ਜਾਂਦਾ ਹੈ, ਫਿਜ਼ੀਓਥੈਰੇਪੀ ਸੈਸ਼ਨਸ ਰਨ ਕੀਤੇ ਜਾਂਦੇ ਨੇ। ਸਾਡੇ ਹਸਪੀਟਲ ਦੀ ਇੱਕ ਇੱਕ ਖਾਸੀਅਤ ਕਹਿ ਲਓ ਕਿ ਅਸੀਂ ਨਾਰਮਲ ਡਿਲੀਵਰੀ ਔਰ ਸਿਜ਼ੇਰੀਅਨ ਦੋਹਾਂ ਦਾ ਚਾਰਜ ਸੇਮ ਹੀ ਰੱਖਿਆ ਹੋਇਆ ਹੈ। ਸੋ ਪੇਸ਼ੈਂਟ ਨੂੰ ਕਦੀ ਇਹ ਫੀਲਿੰਗ ਨਹੀਂ ਆਏਗੀ ਕਿ ਡਾਕਟਰ ਨੇ ਪੈਸੇ ਬਣਾਉਣ ਲਈ ਆਪਰੇਸ਼ਨ ਕਰ ਦਿੱਤਾ। ਮੈਂ ਤੁਹਾਨੂੰ ਦੱਸਿਆ, physiotherapy classes, then dietitian classes, Lamaze classes and lactation classes. ਇਹ ਸਾਰੀ classes, they are open to the general public. ਕੋਈ ਵੀ patient without spending any money, be it with any other hospital, ਕਿਸੇ ਵੀ ਹਸਪੀਟਲ 'ਚ ਕੰਸਲਟੇਸ਼ਨ ਕਰ ਰਹੇ ਨੇ, they can walk in and avail the classes.
ਸਾਡੇ ਸਮਾਜ ਦੇ ਵਿੱਚ ਹਰ ਇੱਕ ਘਰ ਦਾ, ਹਰ ਇੱਕ ਪਰਿਵਾਰ ਦਾ, ਜਾਂ ਇਵੇਂ ਕਹਿ ਲਈਏ ਕਿ ਹਰ ਇੱਕ ਜੋੜੇ ਦਾ ਇਹ ਸੁਪਨਾ ਹੁੰਦਾ ਹੈ ਕਿ ਵਿਆਹ ਸ਼ਾਦੀ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਕਿਲਕਾਰੀਆਂ ਗੂੰਜਣ, ਬੱਚਿਆਂ ਦੀ ਜਿਹੜੀ ਹੈ ਉਹ ਚਹਿਚਹਾਟ ਉਹਨਾਂ ਦੇ ਘਰ ਦੇ ਵਿੱਚ ਸੁਣਨ ਨੂੰ ਮਿਲੇ। ਪਰ ਕੁਝ ਘਰ ਅਜਿਹੇ ਹੁੰਦੇ ਨੇ ਜਾਂ ਕੁਝ ਜੋੜੇ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਇਹ ਖੁਸ਼ੀਆਂ ਜਿਹੜੀਆਂ ਨੇ ਉਹ ਬੜੀ ਦੇਰੀ ਦੇ ਨਾਲ ਨਸੀਬ ਹੁੰਦੀਆਂ ਨੇ, ਜਾਂ ਇਹ ਕਹਿ ਲਈਏ ਕਿ ਕਈ ਤਰ੍ਹਾਂ ਦੀਆਂ ਕੁਝ ਕੰਪਲਿਕੇਸ਼ਨਸ ਉਹਨਾਂ ਦੀ ਲਾਈਫ ਦੇ ਵਿੱਚ ਹੁੰਦੀਆਂ ਨੇ। ਪਰ ਜਿਵੇਂ ਆਖਿਆ ਜਾਂਦਾ ਕਿ ਜੇਕਰ ਸਮੱਸਿਆ ਹੈ ਤਾਂ ਉਸ ਦਾ ਸਮਾਧਾਨ ਵੀ ਹੈ। ਅਸੀਂ ਇਸ ਵਕਤ ਬੈਠੇ ਹਾਂ Aarti Hospital Jalandhar ਦੇ ਵਿੱਚ ਔਰ ਮੇਰੇ ਨਾਲ ਇਸ ਹਸਪੀਟਲ ਦੇ ਮੁੱਖ ਪ੍ਰਬੰਧਕ ਡਾਕਟਰ ਆਰਤੀ ਗੁਪਤਾ ਮੌਜੂਦ ਨੇ, ਜਿਹੜੇ ਬੇਔਲਾਦ ਜੋੜਿਆਂ ਦੇ ਵਾਸਤੇ ਇੱਕ ਵਰਦਾਨ ਸਾਬਤ ਹੋ ਰਹੇ ਨੇ, ਕਿਉਂਕਿ ਇਸ ਹਸਪੀਟਲ ਦੇ ਵਿੱਚ ਬੇਔਲਾਦ ਜੋੜਿਆਂ ਨੂੰ ਖੁਸ਼ੀਆਂ ਦੇ ਕੇ ਰਵਾਨਾ ਕੀਤਾ ਜਾਂਦਾ ਹੈ। ਮੈਮ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਪੀਟੀਸੀ ਨਿਊਜ਼।
ਹਾਂਜੀ, ਹੈਲੋ, ਮੇਰੇ ਵੱਲੋਂ ਸਭ ਪੀਟੀਸੀ ਦੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ।
ਅੱਛਾ ਮੈਮ, ਜਿਵੇਂ ਅਸੀਂ ਸ਼ੁਰੂ ਦੇ ਵਿੱਚ ਜ਼ਿਕਰ ਕਰ ਰਹੇ ਹਾਂ ਕਿ ਹਰ ਇੱਕ ਘਰ ਦਾ, ਹਰ ਇੱਕ ਪਰਿਵਾਰ ਦਾ ਸੁਪਨਾ ਹੁੰਦਾ ਹੈ ਬੱਚਿਆਂ ਨੂੰ ਲੈ ਕੇ ਕਿ ਘਰ ਦੇ ਵਿੱਚ ਬੱਚੇ ਹੋਣ, ਅ, ਖੁਸ਼ੀਆਂ ਹੋਣ ਬੱਚਿਆਂ ਦੇ ਨਾਲ, ਪਰ ਅ, ਅਜੋਕੇ ਸਮੇਂ ਦੇ ਵਿੱਚ ਅਸੀਂ ਵੇਖ ਰਹੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਬੇਔਲਾਦਪਨ ਜਿਹੜਾ ਉਹ ਵੱਧ ਰਿਹਾ ਹੈ। ਕੀ ਕਾਰਨ ਹੈ ਕਿ ਨੇ ਕੀ ਅ, ਇਸ ਦੇ ਪਿੱਛੇ ਅ, ਅਸੀਂ ਕਹਿ ਸਕਦੇ ਕਿ ਕੀ ਸਥਿਤੀਆਂ ਕੀ ਬਣ ਜਾਂਦੀਆਂ ਨੇ ਇਸ ਦੇ ਵਿੱਚ?
ਅ, ਹਾਂਜੀ, ਸਭ ਤੋਂ ਪਹਿਲਾਂ ਤਾਂ ਅ, ਦੇਖਣ ਚ ਆਇਆ ਹੈ ਕਿ ਅੱਜ ਦੀ ਡੇਟ ਵਿੱਚ ਅ, ਨਵ ਵਿਵਾਹਿਤ ਜੋੜਿਆਂ ਦੇ ਵਿੱਚ ਅੱਜ ਦੀ ਡੇਟ ਵਿੱਚ ਇਸ ਸੁਸਾਇਟੀ ਵਿੱਚ, ਇੰਡੀਆ ਵਿੱਚ ਕਾਫੀ ਕਾਮਨ ਹੋ ਗਿਆ ਹੈ। ਦਸ ਪਰਸੈਂਟ ਦੇ ਆਸ-ਪਾਸ ਕਪਲ ਸਾਡੇ ਕੋਲ ਆ ਰਹੇ ਨੇ ਜਿਨ੍ਹਾਂ ਨੂੰ ਇਨਫਰਟੀਲਿਟੀ ਜਾਂ ਬੇਔਲਾਦਪਨ ਦੇਖਿਆ ਜਾਂਦਾ ਜਿਨ੍ਹਾਂ ਵਿੱਚ। ਔਰ ਅ, ਇਸ ਦਾ ਮੁੱਖ ਕਾਰਨ ਅੱਜ ਦੀ ਡੇਟ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਲੇਟ ਮੈਰਿਜਸ, ਠੀਕ ਹੈ, ਐਂਡ ਲੜਕੀਆਂ ਦਾ ਆਪਣੇ ਕਰੀਅਰ ਪ੍ਰਤੀ ਬਹੁਤ ਜ਼ਿਆਦਾ ਕੌਨਸ਼ੀਅਸ ਹੋ ਜਾਣਾ। ਕਪਲਸ ਵੀ ਨਹੀਂ ਚਾਹੁੰਦੇ ਬਹੁਤ ਜਲਦੀ ਬੱਚੇ ਕਰਕੇ ਬਿਜ਼ੀ ਹੋਣਾ। ਜਦ ਤੱਕ ਉਹ ਰਿਅਲਾਈਜ਼ ਕਰਦੇ ਆ ਕਿ ਅਸੀਂ ਹੁਣ ਅੱਗੇ ਪਰਿਵਾਰ ਵਧਾਉਣਾ ਹੈ, ਤਦ ਤੱਕ ਏਜ ਵੱਧ ਜਾਂਦੀ ਹੈ। ਕੁਝ ਆਪਣੇ ਖਾਣ ਪੀਣ ਦੇ ਅ, ਜੋ ਸਾਨੂੰ ਖਾਣ ਨੂੰ ਮਿਲਦਾ ਹੈ, ਵਿੱਚ ਬਹੁਤ ਸਾਰੇ ਕੈਮੀਕਲਸ, ਪੈਸਟੀਸਾਈਡਸ ਵਗੈਰਾ ਪਏ ਹੁੰਦੇ, ਉਹਦੇ ਕਾਰਨ ਵੀ ਇਹਦੇ ਵਿੱਚ ਇਨਕਰੀਜ਼ ਹੈ। ਐਂਡ ਮੇਲਸ ਵਿੱਚ ਵੀ because of the dietary pattern increase in infertility pattern ਹੈ।
ਅੱਛਾ, ਜਿਵੇਂ ਅ, ਤੁਹਾਡਾ ਲਗਭਗ ਅ, ਪੰਦਰਾਂ ਕੁ ਸਾਲ ਦਾ ਤਜਰਬਾ ਹੈਗਾ ਇਸ ਫੀਲਡ ਦੇ ਵਿੱਚ, ਅ, ਇੱਕ ਸਾਡੀ ਸਮਾਜ ਦੀ ਇੱਕ ਮਿੱਥ ਹੈਗੀ ਹੈ ਕਿ ਜੇਕਰ ਘਰ ਦੇ ਵਿੱਚ ਕੋਈ ਬੱਚਾ ਨਹੀਂ ਹੋ ਰਿਹਾ, ਅ, ਵਿਆਹੁਤਾ ਜੋੜੇ ਦੇ ਘਰ ਦੇ ਵਿੱਚ ਕੋਈ ਬੱਚਾ ਨਹੀਂ ਆ ਰਿਹਾ, ਤਾਂ ਸਮਾਜ ਦਾ ਇੱਕ ਧਾਰਨਾ ਹੈਗੀ ਹੈ ਕਿ ਲੜਕੀ ਨੂੰ ਜਾਂ ਅਸੀਂ ਇਹ ਕਹੀਏ ਕਿ ਇੱਕ ਲੇਡੀ ਨੂੰ ਜ਼ਿੰਮੇਵਾਰ ਮੰਨਿਆ ਜਾਂਦਾ ਕਿ ਇਹ ਇਸ ਵਿੱਚ ਕੋਈ ਨਾ ਕੋਈ ਕਮੀ ਹੋਣੀ ਹੈ ਜਿਸ ਕਰਕੇ ਬੱਚਾ ਨਹੀਂ ਹੋ ਰਿਹਾ।
ਹਾਂਜੀ, as a doctor and as a female ਸਾਡਾ ਫਰਸਟ ਡਿਊਟੀ ਬਣਦੀ ਹੈ ਕਿ ਇਸ ਮਿਥ ਨੂੰ ਬਸਟ ਕੀਤਾ ਜਾਏ ਕਿ ਫੀਮੇਲ ਇਕੱਲੀ ਇਸ ਚੀਜ਼ ਲਈ ਰਿਸਪੌਂਸਿਬਲ ਨਹੀਂ ਰਹਿੰਦੀ। ਯੂਜੂਅਲੀ ਚਾਲੀ ਪਰਸੈਂਟ ਚਾਲੀ ਪਰਸੈਂਟ ਜੋੜਿਆਂ ਦੇ ਵਿੱਚ ਫੀਮੇਲ ਦੇ ਵਿੱਚ ਕੁਝ ਨਾ ਕੁਝ ਕਾਰਨ ਨਿਕਲਦਾ, ਆਲਮੋਸਟ ਚਾਲੀ ਪਰਸੈਂਟ ਜੋੜਿਆਂ ਦੇ ਵਿੱਚ ਜੈਂਟਸ ਦੇ ਵਿੱਚ, ਮੇਲਸ ਦੇ ਵਿੱਚ ਕੁਝ ਨਾ ਕੁਝ ਕਾਰਨ ਨਿਕਲਦਾ। ਕੁਝ ਦਸ ਪਰਸੈਂਟ ਇਹੋ ਜਿਹੇ ਕਪਲਸ ਹੁੰਦੇ ਜਿਨ੍ਹਾਂ ਵਿੱਚ ਦੋਵਾਂ ਵਿੱਚ ਹੀ ਪ੍ਰੋਬਲਮ ਨਿਕਲਦੀ ਹੈ, ਕੁਝ ਦਸ ਪਰਸੈਂਟ 'ਚ ਕੁਝ ਵੀ ਨਹੀਂ ਨਿਕਲਦਾ, ਜਿਹਨੂੰ ਅਸੀਂ ਅਨਐਕਸਪਲੇਨਡ ਇਨਫਰਟੀਲਿਟੀ ਕਹਿ ਦਿੰਦੇ ਹਾਂ। ਇਸ ਕਰਕੇ ਅਸੀਂ ਪੇਸ਼ੈਂਟਸ ਨੂੰ ਇਹ ਸਮਝਾਉਂਦੇ ਵੀ ਹਾਂ ਤੇ ਪ੍ਰਮੋਟ ਵੀ ਕਰਦੇ ਹਾਂ ਕਿ ਬਾਂਝਪਨ ਵਰਡ ਨਾ ਯੂਜ਼ ਕੀਤਾ ਜਾਏ, ਬੇਔਲਾਦਪਨ ਜਾਂ ਫਿਰ ਨਿਸੰਤਾਨ ਦੰਪਤੀ is a better word. ਔਰ ਅਲੋਂਗ ਵਿਦ ਟ੍ਰੀਟਮੈਂਟ, ਟ੍ਰੀਟਮੈਂਟ ਦੇ ਨਾਲ ਨਾਲ ਇਸ ਦੀ ਅਵੇਅਰਨੈਸ ਕ੍ਰੀਏਟ ਕਰਨਾ ਵੀ ਐਜ਼ ਅ ਡਾਕਟਰ ਸਾਡੀ ਡਿਊਟੀ ਬਣਦੀ ਹੈ, ਜਿਹਦੇ ਜਿਹਦੇ ਵਿੱਚ ਅਸੀਂ ਕਾਫੀ ਕੁਝ ਕਰਨ ਦੀ, ਅਵੇਅਰਨੈਸ ਪ੍ਰੋਗਰਾਮਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਂ ਇਸੇ ਗੱਲ ਤੇ ਆਉਣ ਲੱਗਾ ਸੀਗਾ ਕਿ Aarti Hospital ਜਿਹੜਾ ਕਿ ਅ, ਇਲਾਕੇ ਦਾ ਇੱਕ ਮੰਨਿਆ ਪਰਮੰਨਿਆ ਹਸਪੀਟਲ ਹੁਣ ਬਣ ਚੁੱਕਿਆ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਤੁਹਾਡੇ ਕੋਲ ਆਉਂਦੇ ਨੇ ਰੋਜ਼ਾਨਾ। ਕਿਸ ਤਰ੍ਹਾਂ ਦੀਆਂ ਟੈਕਨੀਕਸ ਨੇ, ਕਿਸ ਤਰ੍ਹਾਂ ਦਾ ਟ੍ਰੀਟਮੈਂਟ ਤੁਸੀਂ ਲੋਕਾਂ ਨੂੰ ਮੁਹੱਈਆ ਕਰਾਉਂਦੇ ਹੋ?
ਦੇਖੋ, ਬਾਂਝਪਨ ਦੇ ਹੁਣ ਮਲਟੀਪਲ ਟ੍ਰੀਟਮੈਂਟ ਮੋਡੈਲਿਟੀਜ਼ ਅਵੇਲੇਬਲ ਹੈ, ਜਿਹਦੇ ਵਿੱਚ ਸਿੰਪਲ ਕੇਸਿਸ ਵਿੱਚ ਸਿੰਪਲ ਓਵੂਲੇਸ਼ਨ ਇੰਡਕਸ਼ਨ ਦੇ ਨਾਲ ਵੀ ਸਟਾਰਟ ਅਸੀਂ ਸ਼ੁਰੂ ਕਰਦੇ ਹਾਂ ਦਵਾਈਆਂ ਦੇ ਨਾਲ। ਅਗਰ ਉਹਨਾਂ ਦੇ ਨਾਲ ਅੱਗੇ ਟ੍ਰੀਟਮੈਂਟ ਵਿੱਚ ਕੁਝ ਰਿਸਪਾਂਸ ਨਹੀਂ ਮਿਲੇ ਤਾਂ ਕਪਲਸ ਨੂੰ ਅਸੀਂ ਕਹਿੰਦੇ ਹਾਂ ਨੈਕਸਟ ਹੁੰਦਾ ਹੈ ਕਿ ਟੂ ਇਨਵੈਸਟੀਗੇਟ ਫਰਦਰ, ਅੱਗੇ ਲੱਭਿਆ ਜਾਏ ਕੀ ਕਾਰਨ ਹੋ ਸਕਦਾ ਹੈ। Then I U I, I V F, ਜਿਹਨੂੰ ਟੈਸਟ ਟਿਊਬ ਬੇਬੀ ਵੀ ਕਿਹਾ ਜਾਂਦਾ ਹੈ। I V F ਦੇ ਅੱਗੇ ਹੋਰ ਰਿਫਾਈਨਡ ਵਿਧੀਆਂ ਨੇ ਜਿਹ 'ਚ ਇਕਸੀ ਆ ਜਾਂਦੀ ਹੈ, ਲੇਜ਼ਰ ਹੈਚਿੰਗ ਆ ਜਾਂਦੀ ਹੈ, ਠੀਕ ਹੈ। Then ਸਰੋਗੇਸੀ, ਮੇਲ ਡੋਨਰਸ, ਜਿਹਨੂੰ ਆਈ ਯੂ ਆਈ ਦੇ ਵਿੱਚ ਇਨਸੈਮੀਨੇਸ਼ਨ ਐਂਡ ਡੋਨਰਸ ਇਨਸੈਮੀਨੇਸ਼ਨ ਟੈਕਨੀਕ ਕਹਿੰਦੇ ਆ। ਇਹ ਸਭ ਵਿਧੀਆਂ ਨਾਲ ਟ੍ਰੀਟਮੈਂਟ ਕੀਤਾ ਜਾਂਦਾ ਹੈ।
ਔਰ ਜਿਹੜੇ ਤੁਹਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਕਈ ਤਰ੍ਹਾਂ ਦੀਆਂ ਕੁਐਰੀਜ਼ ਹੋਣਗੀਆਂ, ਕਿਉਂਕਿ ਆਮ ਤੌਰ ਤੇ ਜਿਹੜੀ ਸਾਡਾ ਸਮਾਜਿਕ ਤਾਣਾ ਬਾਣਾ ਸੀ, ਖਾਸ ਤੌਰ ਤੇ ਪੰਜਾਬ ਦੇ ਵਿੱਚ ਜਿੱਥੇ ਬੈਠੇ ਹੈਗੇ ਆ, ਅ, ਅ, ਲੋਕਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਚਿੰਤਾਵਾਂ ਜਾਂ ਕਈ ਤਰ੍ਹਾਂ ਦੇ ਸਵਾਲ ਵੀ ਹੁੰਦੇ ਨੇ ਕਿ ਜਿਹੜੀ ਇੱਕ ਨਾਰਮਲ ਪ੍ਰੈਗਨੈਂਸੀ ਹੁੰਦੀ ਹੈ ਜਾਂ ਪ੍ਰੈਗਨੈਂਸੀ ਤੋਂ ਲੈ ਕੇ ਡਿਲੀਵਰੀ ਤੱਕ, ਔਰ ਇਹ ਜਿਹੜੀਆਂ ਟੈਕਨੀਕਸ ਹੈਗੀਆਂ ਨੇ, ਇਹਦੇ ਵਿੱਚ ਫਿਰ ਕਿੰਨਾ ਕੁ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜਾਂ ਕਿੰਨਾ ਕੁ ਫਰਕ ਹੁੰਦਾ ਹੈ?
ਦੇਖੋ, ਇਹ ਬਹੁਤ ਕਾਮਨਲੀ ਪੇਸ਼ੈਂਟ ਪੁੱਛਦੇ ਆ। ਜਿਹੜਾ ਵੀ ਕਪਲ ਇੱਕ ਆਂਦਾ ਹੈ ਟ੍ਰੀਟਮੈਂਟ ਦੇ ਲਈ, ਉਹਨਾਂ ਦਾ ਪਹਿਲਾ ਕੁਐਸਚਨ ਹੁੰਦਾ ਹੈ ਕਿ ਜੇ ਅਸੀਂ ਟ੍ਰੀਟਮੈਂਟ ਰਾਹੀਂ ਬੱਚਾ ਕਰਾਵਾਂਗੇ ਤਾਂ ਕੀ ਸਾਨੂੰ ਬਹੁਤ ਜ਼ਿਆਦਾ ਕੰਪਲਿਕੇਸ਼ਨਸ ਫੇਸ ਕਰਨੀਆਂ ਪੈਣਗੀਆਂ, ਕੀ ਸਾਨੂੰ ਬਹੁਤ ਜ਼ਿਆਦਾ ਰੈਸਟ ਕਰਨੀ ਪਏਗੀ? ਉਹਦੇ ਵਿੱਚ ਮੇਰਾ ਰੂਟੀਨ 'ਚ ਇਹ ਜਵਾਬ ਹੁੰਦਾ ਹੈ ਕਿ ਜੇ ਤਾਂ ਸਿੰਪਲ ਮੈਡੀਕੇਸ਼ਨ ਜਾਂ ਵੀਰਜ ਦੇ ਟੀਕੇ ਦੇ ਰਾਹੀਂ ਅਸੀਂ ਇਲਾਜ ਕਰ ਰਹੇ ਹਾਂ, ਤਾਂ ਉਹਦੇ ਵਿੱਚ ਤਾਂ ਬਹੁਤ ਜ਼ਿਆਦਾ ਕੁਝ ਖਾਸ ਰੈਸਟ ਅਸੀਂ ਕਹਿੰਦੇ ਨਹੀਂ। ਔਰ ਅਗਰ ਅਸੀਂ I V F ਤੇ ਜਾ ਰਹੇ ਹਾਂ, ਜਿਹਨੂੰ ਅਸੀਂ ਟੈਸਟ ਟਿਊਬ ਬੇਬੀ ਮੈਂ ਕਹਿ ਰਹੀ ਹਾਂ, ਉਹਦੇ ਵਿੱਚ ਥੋੜਾ ਲਿਟਲ ਮੋਰ ਦੈਨ ਨਾਰਮਲ, ਹਲਕਾ ਜਿਹਾ ਨਾਰਮਲ ਨਾਲੋਂ ਜ਼ਿਆਦਾ ਰੈਸਟ ਕਰਨੀ ਪੈਂਦੀ ਹੈ ਇਨੀਸ਼ੀਅਲ ਦੋ ਤੋਂ ਤਿੰਨ ਮਹੀਨੇ, first three months of pregnancy। ਤਿੰਨ ਮਹੀਨਿਆਂ ਬਾਅਦ I V F pregnancy we is like normal pregnancy। ਤਿੰਨ ਮਹੀਨਿਆਂ ਬਾਅਦ ਕੁਝ ਐਕਸਟਰਾ ਰੈਸਟ ਨਹੀਂ ਕਰਨੀ ਪੈਂਦੀ, ਕੁਝ ਐਕਸਟਰਾ ਪ੍ਰੀਕਾਸ਼ਨਸ ਨਹੀਂ ਲੈਣੀਆਂ ਪੈਂਦੀਆਂ and it is like a normal pregnancy। ਦਵਾਈ ਉਹੀ ਖਾਣੀ ਹੈ ਜਿਹੜੀ ਨਾਰਮਲ ਪ੍ਰੈਗਨੈਂਸੀ 'ਚ ਅਸੀਂ ਦਿੰਦੇ ਹਾਂ, ਤਾਂ it is almost same।
On very first day, ਸ਼ੁਰੂਆਤ ਤੋਂ ਜਦੋਂ ਪੇਸ਼ੈਂਟ ਤੁਹਾਡੇ ਕੋਲ ਕੋਈ ਆ ਜਾਂਦਾ, ਜਦੋਂ ਕੋਈ ਜੋੜਾ ਤੁਹਾਡੇ ਕੋਲ ਆਉਂਦਾ, ਟਿਲ ਡਿਲੀਵਰੀ ਤੱਕ ਉਹਨਾਂ ਦੇ ਕੋਲੇ ਕੀ ਕੀ ਤੁਹਾਡੇ ਕੋਲੇ ਫੈਸਿਲਿਟੀਜ਼ ਹੈਗੀਆਂ ਨੇ, ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਸਾਰਾ ਫਿਰ ਅ, ਕਿ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਨੂੰ ਦਿੱਕਤ ਨਾ ਆਵੇ, ਜਾਂ ਉਹਨਾਂ ਦੀ ਕਾਉਂਸਲਿੰਗ ਹੈਗੀ ਆ ਜਾਂ ਹੋਰ ਫੈਸਿਲਿਟੀਜ਼ ਕੀ ਕੁਝ ਪ੍ਰੋਵਾਈਡ ਕਰੋ?
ਯੂਜੂਅਲੀ ਪ੍ਰੈਗਨੈਂਸੀ ਅਸੀਂ ਇਹ ਸੋਚਦੇ ਹਾਂ ਕਿ ਇਹ ਇੱਕ ਲਾਈਫ ਟਾਈਮ ਦਾ ਐਕਸਪੀਰੀਅੰਸ ਹੈ ਜਿਹੜਾ ਕਿ ਇੱਕ ਲੇਡੀ ਨੇ ਇੱਕ ਜਾਂ ਦੋ ਵਾਰੀ ਭੁਗਤਣਾ ਹੈ। ਸੋ ਉਹਨੂੰ ਜਿੰਨਾ ਅਸੀਂ ਪਲੇਜ਼ੈਂਟ ਕਰ ਸਕਦੇ ਹਾਂ, ਜਿੰਨਾ ਉਹਨੂੰ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ, we try our best here। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਥਰੂ ਆਊਟ ਦਾ ਪ੍ਰੈਗਨੈਂਸੀ ਇੱਕ ਅੱਛੀ ਕਾਉਂਸਲਰ ਦੀ ਸਪੋਰਟ ਰਹੇ, ਕੋਈ ਵੀ ਪਰੇਸ਼ਾਨੀ ਹੋਏ ਉਹਨੂੰ ਅੱਛੀ ਤਰ੍ਹਾਂ ਅਟੈਂਡ ਕੀਤਾ ਜਾਵੇ। ਜਦੋਂ ਇਹ ਹਸਪੀਟਲ ਵੀ ਆਉਣ, ਉਹਨਾਂ ਦਾ ਇੱਥੇ ਆ ਕੇ ਐਕਸਪੀਰੀਅੰਸ ਬਹੁਤ ਅੱਛਾ ਰਹੇ, ਜਿਹਦੇ ਵਿੱਚ ਅਸੀਂ ਥਰੂ ਆਊਟ ਪ੍ਰੈਗਨੈਂਸੀ ਕੁਝ ਕਲਾਸਿਸ ਪੇਸ਼ੈਂਟਸ ਨੂੰ ਅਵੇਲ ਕਰਾਉਂਦੇ ਹਾਂ, ਜਿਹਦੇ ਵਿੱਚ exercise classes and physiotherapy classes, counselling classes, then breast feeding classes will be given and then ਉਹਦੇ ਨਾਲ ਨਾਲ ਡਾਈਟੀਸ਼ੀਅਨ ਦੀ ਕਲਾਸਿਸ ਵੀ ਰਨ ਕਰਦੇ ਹਾਂ ਕਿ ਜਿਹਦੇ ਵਿੱਚ ਉਹਨਾਂ ਦੀ ਜਿਹੜੀ ਰੂਟੀਨ ਕੁਐਰੀਜ਼ ਹੈ ਰਿਗਾਰਡਿੰਗ ਪ੍ਰੈਗਨੈਂਸੀ, ਕਿ ਇਹਦੇ ਵਿੱਚ ਅਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ। ਨਾਰਮਲ ਡਿਲੀਵਰੀ ਦੇ ਚਾਂਸਸ ਵਧਾਉਣ ਲਈ ਕੁਝ ਫਿਜ਼ੀਓਥੈਰੇਪੀ ਸੈਸ਼ਨਸ ਵੀ ਰੱਖਦੇ ਹਾਂ ਕਿ ਜਿਹਦੇ ਵਿੱਚ ਲਮਾਜ਼ ਕਲਾਸਿਸ ਵੀ ਰਨ ਕਰਦੇ ਹਾਂ, ਜਿਹਦੇ ਨਾਲ ਪੇਸ਼ੈਂਟ ਨੂੰ ਇਹ ਜਿਹੜਾ ਥਰੂ ਆਊਟ ਦਾ ਪ੍ਰੈਗਨੈਂਸੀ ਦਾ ਸਫ਼ਰ ਔਰ ਡਿਊਰਿੰਗ ਡਿਲੀਵਰੀ ਉਹ ਵੀ ਈਜ਼ੀ ਹੋ ਜਾਂਦਾ ਹੈ। ਇਹ ਜਿਹੜੀ ਸਾਰੀ ਕਲਾਸਿਸ ਹੈ, ਇਹ free of cost to the patients ਜਿਹੜੇ ਸਾਡੇ ਕੋਲ ਇੱਥੇ ਆ ਕੇ ਐਨਰੋਲ ਕਰਦੇ ਆ ਫॉर ਡਿਲੀਵਰੀ, ਉਹਨਾਂ ਨੂੰ ਫ੍ਰੀ ਆਫ ਕਾਸਟ ਦਿੱਤੀਆਂ ਜਾਂਦੀਆਂ। We don't charge extra।
ਔਰ ਇੱਕ ਅ, ਲੋਕਾਂ ਦੇ ਵਿੱਚ ਵੀ ਅ, ਹੁੰਦਾ ਕਿ ਜਿਵੇਂ ਅ, ਅਸੀਂ ਸ਼ੁਰੂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ, ਤੁਸੀਂ ਵੀ ਆਖ ਰਹੇ ਹੋ ਕਿ ਜਿਹੜੀਆਂ ਮਾਡਰਨ ਟੈਕਨੀਕਸ ਹੈਗੀਆਂ ਨੇ ਜਾਂ ਇਲਾਜ ਦੀ ਹਰ ਸੁਵਿਧਾ ਤੁਹਾਡੇ ਕੋਲ ਉਪਲਬਧ ਹੈਗੀ ਹੈ, ਤੇ ਫਿਰ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਆਉਂਦਾ ਵੀ ਹੋ ਸਕਦਾ ਸਾਡਾ ਬਿੱਲ ਵੀ ਮੋਟਾ ਤਾਜ਼ਾ ਬਣ ਜਾਊਗਾ।
ਜੀ, ਜਿਹੜੀ ਮਿਥ ਹੈਗੀ ਹੈ, ਬਾਉਂਡ ਟੂ ਕਮ ਹੈ, ਬਟ then ਇੱਥੇ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ we should give them best services, ਸਭ ਤੋਂ ਅੱਛੀ ਤੋਂ ਅੱਛੀ ਸਰਵਿਸ ਦਿੱਤੀ ਜਾਵੇ ਐਂਡ ਘੱਟ ਤੋਂ ਘੱਟ ਪੈਸਿਆਂ ਵਿੱਚ। ਇਲਾਜ ਦੀ ਕਾਸਟ is very genuine, ਕੁਝ ਐਕਸਟਰਾ ਓਵਰ ਦਾ ਬੋਰਡ ਅਸੀਂ ਚਾਰਜ ਨਹੀਂ ਕਰਦੇ ਪੇਸ਼ੈਂਟ ਨੂੰ, ਤੋ it is very pocket friendly।
ਔਰ ਜੀ ਜੀ ਇੱਕ ਲਾਸਟ ਮੈਂ ਤੁਹਾਡੇ ਕੋਲ ਲੈਣਾ, ਅ, ਜਿਹੜੇ ਲੋਕ ਸਾਨੂੰ ਵੇਖ ਰਹੇ ਨੇ, ਅ, ਅ, ਜਿਨ੍ਹਾਂ ਦੇ ਕਨਸੀਵ ਕਰਨਾ ਜਾਂ ਜਿਨ੍ਹਾਂ ਦੇ ਬੇਬੀ ਦੀ ਤਿਆਰੀ ਕਰ ਰਹੇ ਆ, ਕੀ ਟਿਪਸ ਕੀ ਦੇਣਾ ਚਾਹੁੰਦੇ ਹੋ? ਕਿਉਂਕਿ ਅ, ਅਜੋਕੇ ਸਮੇਂ ਦੇ ਵਿੱਚ ਲੋਕ ਕਈ ਸੋਸ਼ਲ ਮੀਡੀਆ ਤੇ ਕਈ ਕੁਝ ਪੜ੍ਹ ਲੈਂਦੇ ਆ, ਕਈਆਂ ਨੂੰ ਫਾਇਦਾ ਵੀ ਹੁੰਦਾ ਹੈ, ਨੁਕਸਾਨ ਜ਼ਿਆਦਾ ਹੁੰਦਾ ਲੋਕਾਂ ਨੂੰ ਉਸ ਚੀਜ਼ ਦਾ, ਕਿਉਂਕਿ ਜਦੋਂ ਘਰੇ ਬੈਠੇ ਡਾਕਟਰ ਬਣ ਜਾਂਦੇ ਆ। ਤੁਸੀਂ ਕੀ ਟਿਪਸ ਦਿੰਦੇ ਹੋ?
ਅਹ ਸਭ ਤੋਂ ਇੰਪੋਰਟੈਂਟ ਤੇ ਇਹੀ ਹੈ ਕਿ first of all social media ਤੇ ਬਹੁਤ ਜ਼ਿਆਦਾ ਚੈੱਕ ਆਊਟ ਨਾ ਕਰੋ ਕਿ ਇਹ ਸਾਨੂੰ ਕਿਹੜੀ ਚੀਜ਼ ਹੈਲਪ ਕਰੇਗੀ, ਕਿਹੜੀ ਚੀਜ਼ ਨਹੀਂ ਹੈਲਪ ਕਰੇਗੀ, because most of Times ਝੂਠੀਆਂ ਗੱਲਾਂ ਫੈਲਦੀਆਂ ਨੇ ਉਹਦੇ ਨਾਲ ਐਂਡ ਪੇਸ਼ੈਂਟਸ the anxiety ਤੇ ਪਰੇਸ਼ਾਨੀ ਵੱਧ ਜਾਂਦੀ ਹੈ। ਜਦੋਂ ਵੀ ਜਿਹੜਾ ਵੀ ਪੇਸ਼ੈਂਟ ਸੋਸ਼ਲ ਮੀਡੀਆ ਰੀਡ ਕਰਕੇ ਆਉਂਦਾ ਹੈ, ਉਹਨੂੰ ਸਭ ਪੰਦਰਾਂ ਤੋਂ ਵੀਹ ਮਿੰਟ ਤੇ ਐਕਸਟਰਾ ਇਹੀ ਲੱਗਦੇ ਨੇ ਕਿ ਸਮਝਾਉਣ ਲਈ ਕਿ ਇਹ ਸਭ ਝੂਠੀਆਂ ਗੱਲਾਂ ਨੇ, ਫੋਲੋ the doctor, ਠੀਕ ਹੈ। ਇੰਪੋਰਟੈਂਟ ਹੈ ਕਿ ਆਪਣਾ ਲਾਈਫ ਸਟਾਈਲ ਮੋਡੀਫਿਕੇਸ਼ਨਸ ਕਰਨ, ਪੇਸ਼ੈਂਟ ਨੂੰ ਥੋੜਾ ਬਹੁਤ ਐਕਸਰਸਾਈਜ਼ ਆਪਣੀ ਰੂਟੀਨ 'ਚ ਰੱਖਣੀ ਚਾਹੀਦੀ ਹੈ। Meditation, yoga is important because ਇਹ ਸਭ ਚੀਜ਼ਾਂ ਤੁਹਾਨੂੰ ਮੈਂਟਲੀ ਰਿਲੈਕਸ ਕਰਕੇ ਤੁਹਾਨੂੰ ਇਹ ਬੈਨੀਫਿਟ ਕਰਦੀਆਂ ਨੇ ਕਿ body becomes very conducive, body ਤੁਹਾਡੀ ਪ੍ਰੈਗਨੈਂਸੀ ਨੂੰ ਅੱਗੇ ਚਲਾਉਣ ਦੇ ਲਾਇਕ ਹੋ ਜਾਂਦੀ ਹੈ। ਅਗਰ ਜਿੰਨਾ ਅਸੀਂ ਸਟ੍ਰੈਸ ਲਵਾਂਗੇ, ਜਿੰਨਾ ਟੈਨਸ਼ਨ ਲਵਾਂਗੇ, ਉਨਾ ਹੀ ਪ੍ਰੈਗਨੈਂਸੀ ਤੁਹਾਡੇ ਫਾਈਟ ਕਰਦੀ ਹੈ, ਪ੍ਰੈਗਨੈਂਸੀ ਨੂੰ ਆਉਣ ਨਹੀਂ ਦਿੰਦੀ। ਔਰ ਪ੍ਰੈਗਨੈਂਸੀ ਦੇ ਵਿੱਚ ਵੀ ਰਿਲੈਕਸੇਸ਼ਨ ਜਿਹੜੀ ਟਰੀਟਮੈਂਟਸ ਹੈਗੀਆਂ ਨੇ, ਜਿਹੜੀਆਂ ਇਹ ਟੈਕਨੀਕਸ ਹੈਗੀਆਂ ਨੇ, ਪ੍ਰੈਗਨੈਂਸੀ ਨੂੰ ਹੈਲਦੀ ਤਰੀਕੇ ਨਾਲ ਅੱਗੇ ਵਧਾਉਣ 'ਚ ਹੈਲਪ ਕਰਦੀਆਂ। So basically no stress, relaxation and exercise, ਇਹ ਚੀਜ਼ਾਂ ਬਹੁਤ ਹੈਲਪ ਕਰਦੀਆਂ ਫॉर ਪ੍ਰੈਗਨੈਂਸੀ।
ਇੱਕ ਅ, ਮੈਂ ਤੁਹਾਡੇ ਤੋਂ ਹੋਰ ਅ, ਸਵਾਲ ਪੁੱਛਣਾ ਕਿ ਜਿਵੇਂ ਅ, ਲੋਕਾਂ ਦੇ ਜ਼ਿਹਨ ਦੇ ਵਿੱਚ ਹੁੰਦਾ ਹੈ ਕਿ ਨਾਰਮਲ ਡਿਲੀਵਰੀ ਹੋਏਗੀ, ਹੋ ਸਕਦਾ ਸਾਡਾ ਖਰਚਾ ਘੱਟ ਹੋਏਗਾ, ਸਿਜ਼ੇਰੀਅਨ ਹੋ ਗਿਆ, ਸਾਡਾ ਬਿੱਲ ਵੱਧ ਜਾਏਗਾ। ਉਸ ਨੂੰ ਲੈ ਕੇ ਕੀ ਕੁਝ ਕਿਸ ਤਰੀਕੇ ਦੇ ਤੁਹਾਡੇ ਪ੍ਰਬੰਧ ਹੈਗੇ ਨੇ ਜਾਂ ਖਰਚਾ ਕਿੰਨਾ ਕੁ ਆਉਂਦਾ ਇਸ ਹਸਪੀਟਲ ਦਾ?
ਇਹ ਸਾਡੀ ਇੱਥੇ ਇਹ ਸਾਡੇ ਹਸਪੀਟਲ ਦੀ ਇੱਕ ਇੱਕ ਖਾਸੀਅਤ ਕਹਿ ਲਓ ਕਿ ਅਸੀਂ ਨਾਰਮਲ ਡਿਲੀਵਰੀ ਔਰ ਸਿਜ਼ੇਰੀਅਨ ਦੋਹਾਂ ਦਾ ਚਾਰਜ ਸੇਮ ਹੀ ਰੱਖਿਆ ਹੋਇਆ ਹੈ। ਸੋ ਪੇਸ਼ੈਂਟ ਨੂੰ ਕਦੀ ਇਹ ਫੀਲਿੰਗ ਨਹੀਂ ਆਏਗੀ ਕਿ ਡਾਕਟਰ ਨੇ ਪੈਸੇ ਬਣਾਉਣ ਲਈ ਆਪਰੇਸ਼ਨ ਕਰ ਦਿੱਤਾ, ਜੋ ਕਿ ਕਾਮਨਲੀ ਪੇਸ਼ੈਂਟ ਆ ਕੇ ਕਹਿੰਦੇ ਆ। ਸੋ ਡਿਲੀਵਰੀ ਔਰ caesarean we charge the same, so same ਪੈਸਿਆਂ ਵਿੱਚ ਹੀ ਦੋਵੇਂ ਚੀਜ਼ਾਂ ਹੋਣਗੀਆਂ।
ਅ, ਜ਼ਿਆਦਾਤਰ ਹਸਪੀਟਲ ਦੇ ਵਿੱਚ ਇਹ ਵੀ ਵੇਖਣ ਨੂੰ ਮਿਲਦਾ ਕਿ ਡਿਲੀਵਰੀ ਹੋ ਗਈ, ਬੱਚੇ ਦਾ ਜਨਮ ਹੋ ਗਿਆ, ਉਸ ਤੋਂ ਬਾਅਦ ਲਗਭਗ ਜ਼ਿੰਮੇਵਾਰੀਆਂ ਹਸਪੀਟਲਸ ਦੀਆਂ ਖਤਮ ਹੋ ਜਾਂਦੀਆਂ ਨੇ। ਪਰ ਤੁਸੀਂ ਜਿਵੇਂ ਆਖ ਰਹੇ ਹੋ ਕਿ ਤੁਹਾਡੇ ਕੋਲੇ ਬਹੁਤ ਫੈਸਿਲਿਟੀਜ਼ ਹੈਗੀਆਂ ਨੇ, ਬੜੀਆਂ ਸਹੂਲਤਾਂ ਤੁਸੀਂ ਦੇ ਰਹੇ ਹੋ, ਤੁਹਾਡੇ ਕੋਲੇ ਪੋਸਟ ਡਿਲੀਵਰੀ ਕੀ ਕੁਝ ਤੁਸੀਂ ਪ੍ਰੋਵਾਈਡ ਕਰਾਉਂਦੇ ਹੋ ਸਰ?
ਦੇਖੋ, ਇੱਥੇ ਆਰਤੀ ਹਸਪੀਟਲ ਵਿੱਚ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਬੱਚੇ ਦੇ ਜਨਮ ਨੂੰ ਇੱਕ ਸੈਲੀਬ੍ਰੇਸ਼ਨ ਦੀ ਤਰ੍ਹਾਂ ਮੰਨਿਆ ਜਾਏ। ਇੱਕ ਬੱਚਾ ਪੈਦਾ ਕਰਨਾ ਇੱਕ ਕਪਲ ਦੇ ਲਈ ਲਾਈਫ ਟਾਈਮ ਇਵੈਂਟ ਹੈ ਔਰ ਪੂਰੇ ਪਰਿਵਾਰ ਦੀ ਵੀ ਇਹ ਇੱਕ ਸੈਲੀਬ੍ਰੇਸ਼ਨ ਦਾ ਮੌਕਾ ਹੁੰਦਾ ਹੈ, ਤੇ ਇਸ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੇਸ਼ੈਂਟ ਨੂੰ ਐਜ਼ ਅ ਫੈਮਿਲੀ ਇੱਥੇ ਬੱਚੇ ਦਾ welcome ਕੀਤਾ ਜਾਏ। ਸੋ ਐਟ ਬਰਥ ਯੂਜੂਅਲੀ ਬੱਚੇ ਦੀ ਫਸਟ ਕਿਟ, ਰੂਮ ਡੈਕੋਰ ਤੋਂ ਲੈ ਕੇ ਕੇਕ ਕਟਿੰਗ ਐਂਡ ਮਦਰ ਨੂੰ ਇੱਕ ਲੈਕਟੇਸ਼ਨ ਅਸਿਸਟੈਂਟ ਦਿੱਤਾ ਜਾਂਦਾ ਹੈ, ਫਿਜ਼ੀਓਥੈਰੇਪੀ ਸੈਸ਼ਨਸ ਰਨ ਕੀਤੇ ਜਾਂਦੇ ਨੇ। So at the end patient ਨੂੰ ਜਦੋਂ ਡਿਸਚਾਰਜ ਕਰਦੇ ਹਾਂ, ਉਸ ਟਾਈਮ ਬੱਚੇ ਦੀ baby kit, and then we have the facility for limb printing also. ਇਹ ਇੱਕ ਨਵੀਂ ਚੀਜ਼ ਹੈ, ਇਹਦੇ ਵਿੱਚ ਬੱਚੇ ਦੇ ਲਿੰਬਸ ਦੀ ਕਲੇ ਪ੍ਰਿੰਟਿੰਗ ਕਰਦੇ ਹਾਂ, ਇਹਦੀ ਵੀ ਆਪਸ਼ਨ ਦਿੱਤੀ ਜਾਂਦੀ ਹੈ ਪੇਸ਼ੈਂਟ ਨੂੰ, patient can avail. And then we do photo sessions for the baby. Photo session the Puri videos ਔਰ ਫੋਟੋਜ਼ ਪੇਸ਼ੈਂਟ ਨੂੰ ਦੇ ਦਿੰਦੇ ਹਾਂ। ਔਰ at the time of discharge baby ਦਾ ਇੱਕ ਐਲਮਨੈਕ ਔਰ ਬੇਬੀ ਡਾਇਰੀ ਜਿਹਨੂੰ ਕਹਿੰਦੇ ਆ, ਉਹ ਵੀ ਇੱਕ ਪੇਸ਼ੈਂਟ ਨੂੰ ਦਿੱਤਾ ਜਾਂਦਾ ਹੈ। ਸੋ That's it.
ਉਸ ਤੋਂ ਬਾਅਦ ਜਦੋਂ ਅ, ਛੁੱਟੀ ਹੋ ਜਾਂਦੀ ਹੈ, ਉਸ ਤੋਂ ਬਾਅਦ ਵੀ ਜੇਕਰ ਕੋਈ ਕੰਪਲਿਕੇਸ਼ਨਸ ਆਉਂਦੀਆਂ ਨੇ, ਉਸ ਤੋਂ ਬਾਅਦ ਵੀ ਫਾਲੋਅਪ ਪੂਰਾ ਰੱਖਿਆ ਜਾਂਦਾ?
ਹਾਂਜੀ, ਉਸ ਦੇ ਵਿੱਚ ਪੇਸ਼ੈਂਟ ਨੂੰ ਅਸੀਂ ਪੋਸਟਨੇਟਲ ਸੈਸ਼ਨਸ ਆਫਰ ਕਰਦੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਐਂਟੀਨੇਟਲ ਕਲਾਸਿਸ ਹੁੰਦੀਆਂ ਨੇ, ਐਸਾ ਹੀ ਪੋਸਟਨੇਟਲ ਕਲਾਸਿਸ ਵੀ ਫਿਜ਼ੀਓਥੈਰੇਪਿਸਟ ਐਂਡ ਡਾਕਟਰਸ ਅਟੈਂਡ ਕਰਦੇ ਨੇ, ਜਿਹਦੇ ਵਿੱਚ ਪੇਸ਼ੈਂਟ ਨੂੰ ਅਗਰ ਕੋਈ ਵੀ ਦਿੱਕਤ ਆਏ ਆਫਟਰ ਬਰਥ, ਤਾਂ patient can walk into the hospital any time and on phone we patient consultation ਕਰ ਸਕਦਾ ਹੈ and upon walking in class attend ਕਰ ਸਕਦਾ ਹੈ। ਕੋਈ ਵੀ ਪੋਸਟ ਡਿਲੀਵਰੀ, ਜਿਵੇਂ ਕਈ ਪੇਸ਼ੈਂਟ ਨੂੰ muscle pain, perineal muscle pains ਸ਼ੁਰੂ ਹੋ ਜਾਂਦੀਆਂ ਨੇ, ਉਸ ਨੂੰ ਈਜ਼ ਆਊਟ ਕਰਨ ਲਈ ਕਲਾਸਿਸ ਰਨ ਕਰਦੇ ਹਾਂ।
ਜੀ, ਅੱਛਾ, ਜਿਹੜਾ ਤੁਸੀਂ ਅ, ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਡਿਊਰਿੰਗ ਪ੍ਰੈਗਨੈਂਸੀ ਤੁਸੀਂ ਕਲਾਸਿਸ ਦਿੰਦੇ ਹੋ, ਕਾਉਂਸਲਿੰਗ ਦਿੰਦੇ ਹੋ, ਉਹ ਜਿਹੜੇ ਪੇਸ਼ੈਂਟ ਤੁਹਾਡੇ ਨਾਲ ਐਨਰੋਲ ਕਰਦੇ ਨੇ, ਤੁਹਾਡੇ ਕੋਲੇ ਜਿਹੜੇ ਇਲਾਜ ਕਰਾਉਂਦੇ ਨੇ, ਉਹਨਾਂ ਵਾਸਤੇ ਹੈ ਜਾਂ ਕੋਈ ਵੀ ਲਾਭ ਲੈ ਸਕਦਾ ਇਸ ਚੀਜ਼?
ਹਾਂਜੀ, ਇਹ ਤੁਸੀਂ ਬਹੁਤ ਅੱਛਾ ਇੱਕ ਕੁਐਸਚਨ ਪੁੱਛਿਆ। ਇਹ ਕਲਾਸਿਸ ਬੋਥ ਐਂਟੀਨੇਟਲ, ਡਿਲੀਵਰੀ ਤੋਂ ਪਹਿਲਾਂ ਔਰ ਡਿਲੀਵਰੀ ਤੋਂ ਬਾਅਦ ਵਾਲੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ physiotherapy classes, then dietitian classes, Lamaze classes and lactation classes, ਇਹ ਸਾਰੀ classes they are open to the general public. ਕੋਈ ਵੀ patient without spending any money, be it with any other hospital, ਕਿਸੇ ਵੀ ਹਸਪੀਟਲ 'ਚ ਕੰਸਲਟੇਸ਼ਨ ਕਰ ਰਹੇ ਨੇ, they can walk in and avail the classes.
ਤਾਂ ਅ, Aarti Hospital ਦੇ ਡਾਕਟਰ ਆਰਤੀ ਗੁਪਤਾ ਨੇ ਜਿਸ ਤਰੀਕੇ ਨਾਲ ਵਿਸਥਾਰ ਦੇ ਵਿੱਚ ਦੱਸਿਆ ਕਿ ਅਜੋਕੇ ਸਮੇਂ ਦੇ ਵਿੱਚ ਹਾਲਾਤ ਕੀ ਹੈਗੇ ਨੇ, ਕਿਉਂ ਬੇਔਲਾਦਪਨ ਵੱਧ ਰਿਹਾ ਔਰ ਕਿਵੇਂ ਇਹਨਾਂ ਦੇ ਵੱਲੋਂ ਇਲਾਜ ਕੀਤਾ ਜਾਂਦਾ। ਤੁਹਾਨੂੰ ਇਹ ਸਾਡੀ ਗੱਲਬਾਤ ਕਿਵੇਂ ਦੀ ਲੱਗੀ ਹੈ, ਆਪਣੇ ਸਵਾਲ, ਆਪਣੇ ਸੁਝਾਅ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਧੰਨਵਾਦ।